ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਦੱਸਾਂਗੇ ਵੀ ਜੀ ਆਪਾਂ ਟਾਈਮ ਦੀ ਬੱਚਤ ਕਿਵੇਂ ਕਰ ਸਕਦੇ ਹਾਂ। ਉਹ ਟਾਈਮ ਦੀ ਬੱਚਤ ਇਹ ਸਿਰਫ ਉਹਨਾਂ ਭੈਣਾਂ ਲਈ ਹੈ ਜਿਹੜੀਆਂ ਕਿ ਜਿਵੇਂ ਆਪਣੇ ਆਮ ਹੀ ਪਿੰਡਾਂ ਦੀਆਂ ਭੈਣਾਂ ਨੇ ਜਾਂ ਸ਼ਹਿਰਾਂ ਦੀਆਂ ਭੈਣਾਂ ਨੇ, ਜਿਹੜੇ ਕਣਕ ਆਪਦੀ ਘਰ ਦੀ ਜਾਂ ਮੁੱਲ ਲੈ ਕੇ ਪੀਹਣਾ ਪਸਾਉਂਦੇ ਆ ਅਤੇ ਪੀਹਣਾ ਪਸਾ ਕੇ ਅਤੇ ਵੀ ਆਪਾਂ ਸਿੱਧੇ ਆਟਾ ਢੋਲੀ ਦੇ ਵਿੱਚ ਨਹੀਂ ਪਾਉਂਦੇ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਆਪਾਂ ਟਾਈਮ ਦੀ ਬੱਚਤ ਕਰ ਸਕਦੇ ਹਾਂ। ਵੀਡੀਓ ਨਾਲ ਜੁੜੇ ਰਹੋ ਜੀ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਵੇਂ ਆਪਾਂ ਆਪਣੇ ਟਾਈਮ ਦੀ ਬੱਚਤ ਕਰ ਸਕਦੇ ਹਾਂ। ਲਓ ਜੀ, ਇਹ ਦੇਖੋ ਜੀ, ਇਹ ਹੈਗਾ ਆਪਣਾ, ਆਪਾਂ ਨੇ ਲਈ ਹੈ ਜੀ ਇਹ ਢੋਲੀ ਅਤੇ ਇਹ ਹੈਗਾ ਜੀ ਆਪਾਂ ਨੇ ਆਟਾ ਪਸਾਇਆ। ਅਤੇ ਇਹਨੂੰ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਣੇ ਟਾਈਮ ਦੀ ਬੱਚਤ ਕਿਵੇਂ ਹੋ ਸਕਦੀ ਹੈ ਅਤੇ ਕਿਵੇਂ ਆਪਾਂ ਆਪਣਾ ਛੇਤੀ ਕੰਮ ਨਿਬੇੜ ਸਕਦੇ ਹਾਂ। ਜਿਵੇਂ ਕਿ ਕਈ ਵਾਰੀ ਕਾਹਲੀ ਹੁੰਦੀ ਹੈ, ਜਿਹੜੀਆਂ ਭੈਣਾਂ ਆਪ ਜੋਬ ਕਰਦੀਆਂ ਨੇ ਜਾਂ ਉਹਨਾਂ ਦੇ ਹਸਬੈਂਡ ਜਾਂ ਬੱਚੇ ਸਕੂਲ ਜਾਂਦੇ ਆ, ਤਾਂ ਉਦੋਂ ਆਪਣੇ ਕੋਲ ਸਵੇਰੇ ਸਵੇਰੇ ਟਾਈਮ ਨਹੀਂ ਹੁੰਦਾ ਹੈ ਨਾ, ਵੀ ਆਪਾਂ ਥੋੜ੍ਹਾ ਥੋੜ੍ਹਾ ਟਾਈਮ ਵੀ ਬਚਾ ਕੇ ਆਪਣੇ ਟਾਈਮ ਦੀ ਸੈਟਿੰਗ ਕਰ ਸਕਦੇ ਹਾਂ। ਵੀਡੀਓ ਨਾਲ ਬਣੇ ਰਹੋ ਜੀ। ਦੇਖੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ। ਲਓ ਜੀ, ਇਹ ਆਪਣਾ ਹੈਗਾ ਗੱਟੇ ਦੇ ਵਿੱਚ ਆਪਾਂ ਨੇ ਆਟਾ ਪਿਹਾ ਕੇ ਲਿਆਂਦਾ ਸੀ ਅਤੇ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਕਿ ਥੋੜ੍ਹੇ ਥੋੜ੍ਹੇ ਨਾਲ ਹੀ ਆਪਾਂ ਟਾਈਮ ਦੀ ਬੱਚਤ ਕਰ ਸਕਦੇ ਹਾਂ। ਅਤੇ ਇਹ ਲਈ ਆਪਾਂ ਨੇ ਇੱਕ ਢੋਲੀ ਆਟਾ ਪਾਉਣ ਵਾਸਤੇ। ਲਓ ਜੀ, ਵੀਡੀਓ ਨਾਲ ਬਣੇ ਰਹੋ ਅਤੇ ਆਪਾਂ ਤੁਹਾਨੂੰ ਆਟਾ ਪਾ ਕੇ, ਕਈ ਵਾਰੀ ਹੁਣ ਆਪਣਾ ਹੁੰਦਾ ਹੈ ਨਾ ਵੀ ਆਪਾਂ ਹਰ ਰੋਜ਼ ਹੀ ਆਟਾ ਜਦੋਂ ਆਪਾਂ ਗੁੰਨ੍ਹਣਾ ਹੁੰਦਾ ਤਾਂ ਜਦੋਂ ਆਪਾਂ ਨੇ ਪਕਾਉਣਾ ਹੁੰਦਾ ਤਾਂ ਆਪਾਂ ਉਦੋਂ ਹੀ ਛਾਣਦੇ ਹਾਂ।
ਪਰ ਜੇਕਰ ਇਹੀ ਆਟਾ ਪਹਿਲਾਂ ਛਾਣ ਕੇ ਢੋਲੀ ਭਰੀ ਹੋਵੇ ਤਾਂ ਆਪਣਾ ਫਟਾਫਟ ਆਟਾ ਕੱਢੋ ਅਤੇ ਪਕਾਓ। ਚੰਗੀ ਤਰ੍ਹਾਂ ਆਟੇ ਨੂੰ ਛਾਣ ਕੇ ਪਾ ਕੇ ਅਤੇ ਢੋਲੀ ਢੱਕ ਕੇ ਰੱਖੋ। ਇਹ ਵੀਡੀਓ ਦੇ ਨਾਲ ਉਹਨਾਂ ਭੈਣਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ ਕਿ ਜਿਹੜੀਆਂ ਆਪ ਜੋਬ ਕਰਦੀਆਂ ਨੇ, ਉਹਨਾਂ ਕੋਲ ਇੱਕ ਇੱਕ ਸਕਿੰਟ ਵੀ ਸਹਾਈ ਹੁੰਦਾ ਉਹਨਾਂ ਨੂੰ ਕਿ ਅਸੀਂ ਛੇਤੀ ਛੇਤੀ ਆਪਣਾ ਕੰਮ ਨਿਬੇੜ ਕੇ ਆਪਣੀ ਡਿਊਟੀ ਜਾਣਾ ਜਾਂ ਆਪਣੇ ਬੱਚਿਆਂ ਨੂੰ ਸਕੂਲ ਟਾਈਮ ਸਿਰ ਭੇਜਣਾ ਅਤੇ ਜਾਂ ਉਹਨਾਂ ਦੇ ਹਸਬੈਂਡ ਨੇ ਡਿਊਟੀ ਜਾਣਾ ਹੁੰਦਾ, ਤਾਂ ਉਹ ਇਹਦੇ ਨਾਲ ਵੀ ਬਹੁਤ ਬੱਚਤ ਹੁੰਦੀ ਹੈ। ਜਿੱਥੇ ਆਟਾ ਛਾਣਨ ਨੂੰ ਸਵੇਰੇ ਆਪਣੇ 2 ਮਿੰਟ ਜਾਂ 4 ਮਿੰਟ ਲੱਗਦੇ ਨੇ, ਤਾਂ ਜੇਕਰ ਆਪਣਾ ਢੋਲੀ ਦੇ ਵਿੱਚ ਆਟਾ ਛਾਣ ਕੇ ਪਾਇਆ ਹੋਵੇ ਤਾਂ ਆਪਣੀ ਇਹ ਟਾਈਮ ਦੀ ਬੱਚਤ ਹੈ, ਕਿਉਂਕਿ ਆਟਾ ਕੱਢੋ ਅਤੇ ਪਕਾਓ, ਇੰਨਾ ਜ਼ਿਆਦਾ ਕੋਈ ਉਹ ਨਹੀਂ ਹੁੰਦਾ ਕਿ ਆਪਾਂ ਇੱਕ ਦਿਨ ਜਦੋਂ ਆਟਾ ਪਿਹਾ ਕੇ ਲਿਆਂਦਾ ਤਾਂ ਉਦੋਂ ਇੱਕ ਦਿਨ ਆਪਣਾ 10 ਮਿੰਟ ਲੱਗਣ, 15 ਮਿੰਟ ਲੱਗਣ ਜਾਂ 2 ਮਿੰਟ ਲੱਗਣ, ਹੈ ਨਾ, ਆਪਾਂ ਛਾਣ ਕੇ ਆਟਾ ਢੋਲੀ ਦੇ ਵਿੱਚ ਪਾ ਦਈਏ ਅਤੇ ਉਹ ਤੋਂ ਬਾਅਦ ਆਪਣੀ ਟੈਨਸ਼ਨ ਫਰੀ ਹੈ ਜੀ ਵੀ ਆਟਾ ਛਾਣ ਕੇ ਪਕਾਉਣਾ ਜਾਂ ਹੈ ਨਾ ਟਾਈਮ ਲੱਗੂਗਾ, ਤਾਂ ਆਪਾਂ ਢੋਲੀ 'ਚੋਂ ਆਟਾ ਕੱਢਿਆ ਅਤੇ ਪਕਾਇਆ। ਲਓ ਜੀ, ਹੁਣ ਆਪਣੀ ਛਾਣ ਕੇ ਢੋਲੀ ਭਰ ਲਈ ਆਟੇ ਦੀ ਅਤੇ ਹੁਣ ਜਦੋਂ ਵੀ ਤੁਹਾਡਾ ਜੀਅ ਕਰੇ, ਸਵੇਰੇ, ਦੁਪਹਿਰੇ, ਸ਼ਾਮ ਤੁਸੀਂ ਰੋਟੀ ਬਣਾਉਣੀ ਹੈ ਤਾਂ ਆਟਾ ਕੱਢੋ ਅਤੇ ਪਕਾਓ। ਛਾਣਨ ਦੀ ਕੋਈ ਜ਼ਰੂਰਤ ਨਹੀਂ, ਚੰਗੀ ਤਰ੍ਹਾਂ ਢੱਕ ਕੇ ਰੱਖੋ। ਹਾਂਜੀ, ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਅਤੇ ਕਮੈਂਟਾਂ ਦੇ ਵਿੱਚ ਜ਼ਰੂਰ ਜ਼ਰੂਰ ਦੱਸਿਓ ਕਿ ਇੱਕ ਸਕਿੰਟ ਦੀ ਬੱਚਤ ਵੀ ਬੱਚਤ ਹੁੰਦੀ ਹੈ, ਕੀ ਸਹੀ ਹੈ ਜਾਂ ਗਲਤ। Thank you ਜੀ।